ਝੋਨੇ ਵਾਲੀਆਂ ਵੱਟਾਂ ਤੋਂ ਬਈ ਕੱਖ ਖਤਮ ਕਰਨ ਦਾ ਦੇਸੀ ਤਰੀਕਾ। ਰਾਉਂਡ ਅਪ ਵਰਗੀਆਂ ਗੰਦੀਆਂ ਦਵਾਈਆਂ ਨੂੰ, ਆਪਾਂ ਨੂੰ ਜ਼ਹਿਰੀਲੀਆਂ ਦਵਾਈਆਂ ਨੂੰ ਪਾਉਣ ਦੀ ਲੋੜ ਨਹੀਂ। ਇਹ ਘਰ ਦੇ ਵਿੱਚ ਆਪਾਂ ਨੇ ਦੇਸੀ ਤਰੀਕਾ ਬਣਾਇਆ ਹੋਇਆ। ਅੱਜ ਦੋ ਸਾਲ ਹੋ ਗਏ ਆਪਾਂ ਨੂੰ ਇਹ ਤਰੀਕਾ ਵਰਤਦੇ ਨੂੰ, ਪੂਰਾ ਕਾਮਯਾਬ ਤਰੀਕਾ ਹੈ। ਤੇ ਮਤਲਬ ਕਿ ਸਿਰਫ ਵੀਹ ਤੀਹ ਰੁਪਈਆਂ ਦੀ, ਵੀਹ ਪੱਚੀ ਰੁਪਈਆਂ ਦੀ ਇੱਕ ਢੋਲੀ ਪੈਂਦੀ ਹੈ। ਤੇ ਵੱਟਾਂ, ਸਭ ਤੋਂ ਵੱਡੀ ਗੱਲ, ਵੱਟਾਂ ਥੋਥੀਆਂ ਨਹੀਂ ਹੁੰਦੀਆਂ। ਜਿਹੜੀ ਰਾਉਂਡ ਅਪ ਵੱਟਾਂ ਥੋਥੀਆਂ ਕਰ ਦਿੰਦੀ ਸੀ, ਵੱਟਾਂ ਇਹ ਥੋਥੀਆਂ ਨਹੀਂ ਕਰਦਾ ਤੇ ਜ਼ਹਿਰ ਵੀ ਨਹੀਂ ਹੈਗਾ, ਮਤਲਬ ਕਿਸੇ ਤਰ੍ਹਾਂ ਦਾ ਆਪਾਂ ਨੂੰ ਕੋਈ ਨੁਕਸਾਨ ਵੀ ਨਹੀਂ ਕਰਦਾ। ਤੇ ਇਹ ਚੀਜ਼ ਨਾਰਮਲ ਆਪਾਂ ਮਤਲਬ ਕਿ ਘਰਾਂ ਦੇ ਵਿੱਚ ਵਰਤਦੇ ਹਾਂ, ਪਰ ਆਪਾਂ ਨੇ ਹੁਣ ਇਹ ਵੱਟਾਂ ਦੀ ਵਰਤਣੀ ਹੈ। ਝੋਨਾ ਲਾਉਣ ਤੋਂ ਪਹਿਲਾਂ ਤੁਸੀਂ ਇਹ ਤਰੀਕਾ ਵਰਤ ਸਕਦੇ ਹੋ। ਛੇ ਮਹੀਨੇ ਜਿਹੜਾ ਮਤਲਬ ਕਿ ਕੱਖ ਨਹੀਂ ਹੁੰਦਾ ਤੁਹਾਡੀਆਂ ਵੱਟਾਂ ਤੇ, ਛੇ ਮਹੀਨੇ ਲੋੜ ਨਹੀਂ ਮੁੜ ਕੇ। ਝੋਨਾ ਲਾਉਣ ਤੋਂ ਪਹਿਲਾਂ ਵਰਤ ਲਓ ਇਹ ਤਰੀਕਾ, ਕਿਉਂਕਿ ਆਪਾਂ ਬਾਅਦ 'ਚ ਝੋਨਾ ਲਾਉਂਦੇ ਹਾਂ ਜਦੋਂ, ਫੇਰ ਨਾਲ ਕਈ ਵਾਰੀ ਵੀ ਝੋਨੇ ਦੇ ਜਿਹੜੇ ਪੇਡੇ ਆ ਉਹ ਮੱਚ ਜਾਂਦੇ ਆ, ਕਿਉਂਕਿ ਜਿੱਥੇ ਇਹ ਕੱਖ ਨੂੰ ਖਤਮ ਕਰੂਗਾ ਤੇ ਝੋਨੇ ਦੇ ਪੇਡਿਆਂ ਨੂੰ ਵੀ ਕਰ ਸਕਦਾ ਨਾ। ਪਰ ਇਹਦਾ ਉਨਾ ਨੁਕਸਾਨ ਨਹੀਂ ਜਿਵੇਂ ਆਪਾਂ ਕਹਿੰਦੇ ਰਾਉਂਡ ਅਪ ਜ਼ਹਿਰ ਹੁੰਦਾ, ਆਪਾਂ ਨੂੰ ਨੁਕਸਾਨ ਕਰਦਾ। ਇਹ ਚੀਜ਼ ਮਤਲਬ ਕਿ ਆਪਾਂ ਹੱਥ ਤੇ ਪਾ ਕੇ ਵੀ ਦਿਖਾ ਦਿੰਦੇ, ਇੱਕ ਮਿੰਟ ਦਿਖਾਈ ਬਾਈ ਇੱਧਰ। ਤੇ ਇਹ ਕਿਸੇ ਤਰ੍ਹਾਂ ਦਾ ਕੋਈ ਜ਼ਹਿਰ ਨਹੀਂ ਹੈਗਾ, ਦੇਖ ਲਓ, ਇੱਕ ਤਰ੍ਹਾਂ ਦਾ ਪਾਣੀ ਵਰਗਾ ਹੀ ਇਹਦਾ, ਮਤਲਬ ਜ਼ਹਿਰ ਨਹੀਂ ਆਪਾਂ ਇਹਨੂੰ ਕਹਿ ਸਕਦੇ। ਤੇ ਆਹ ਦੇਖੋ, ਇਹ ਹੁਣ ਆਪਾਂ ਦੱਸਦੇ ਹਾਂ ਵੀ ਕੀ ਸਿਸਟਮ ਹੈ, ਇਹ ਕੀ ਪਾਉਣਾ ਆਪਾਂ ਨੇ। ਤੇ ਸਭ ਤੋਂ ਪਹਿਲਾਂ ਦੱਸਦੇ ਵੀ ਕਿੰਨੇ ਰੁਪਏ ਢੋਲੀ ਪੈਂਦੀ ਹੈ। ਰਾਉਂਡ ਅਪ ਵਾਲੀ ਆਪਾਂ ਨੂੰ ਘੱਟੋ ਘੱਟ ਮੈਨੂੰ ਲੱਗਦਾ ਸੱਤਰ ਅੱਸੀ ਦੀ ਪੈਂਦੀ ਹੈ ਨਾ ਇੱਕ ਢੋਲੀ, ਸੌ ਰੁਪਏ ਦੀ ਵਾਂਗੂ ਪੈ ਜਾਂਦੀ ਹੈ ਉਹ।
ਸੌ ਦੀ ਲਾ।
ਤੇ ਬਾਕੀ ਹੁੰਦਾ ਵੀ ਜ਼ਹਿਰ ਹੈ ਆਪਣੇ ਵਾਸਤੇ, ਹੁੰਦਾ ਵੀ ਬਹੁਤ ਮਾੜੀ ਚੀਜ਼ ਆ ਉਹ। ਇਹ ਢੋਲੀ ਆਪਾਂ ਨੂੰ ਬਈ ਪੈਂਦੀ ਹੈ ਤੇ ਪੱਚੀ ਰੁਪਈਆਂ ਦੀ, ਹਨਾ, ਪੱਚੀ ਰੁਪਈਆਂ ਦੀ ਇੱਕ ਢੋਲੀ ਪੈ ਗਈ।
ਉਹ ਮਿੱਟੀ ਚੜਦੀ ਨੀ।
ਸਭ ਤੋਂ ਵੱਡੀ ਗੱਲ, ਕੋਈ ਨੁਕਸਾਨ ਨਹੀਂ। ਜਿਹੜੀ ਵੱਟਾਂ ਇੱਕ ਥੋਥੀਆਂ ਕਰ ਦਿੰਦਾ ਰਾਉਂਡ ਅਪ, ਵਿੱਚ ਦੀ ਚੂਹੇ ਖੱਡਾਂ ਪਾ ਲੈਂਦੇ ਆ, ਤੇ ਮਤਲਬ ਕਿ ਉੱਥੇ ਉਹ ਚੀਜ਼ ਥੋਥੀ ਨਹੀਂ ਕਰਦਾ ਵੱਟ ਨੂੰ ਇਹ।
ਜਦੋਂ ਆਪਾਂ ਵੱਟ ਤੇ ਤੁਰਦੇ ਆਂ, ਵਿੱਚੇ ਵੜੀ ਜਾਂਦੀ ਆ ਵੱਟ।
ਹਾਂ, ਵੱਟ ਵਿੱਚ ਤਾਂ ਬਣਨ ਲੱਗ ਜਾਂਦੇ, ਬਾਕੀ ਜਿਹੜੀ ਮਿੱਟੀ ਨੂੰ ਵੀ ਨੁਕਸਾਨ ਕਰਦਾ ਜਿੱਥੇ ਆਪਾਂ ਰਾਉਂਡ ਅਪ ਕਰਨ ਲੱਗ ਜਾਈਏ।
ਜਿਵੇਂ ਇਹ ਵੱਟ ਕਿੰਨੀ ਚੌੜੀ, ਅੱਧੀ ਰਹਿ ਜੂ।
ਹਾਂ, ਜਿੱਥੇ ਆਪਾਂ ਰਾਉਂਡ ਅਪ ਕਰਦੀ ਉੱਥੇ ਸਾਲ ਦੋ ਸਾਲ ਬਾਅਦ ਖੇਤੀ ਹੋਣੋਂ ਹਟ ਜਾਂਦੀ। ਰਾਉਂਡ ਅਪ ਇੰਨੀ ਗੰਦੀ ਚੀਜ਼ ਹੈ, ਪਰ ਆਪਾਂ ਇਹ ਚੀਜ਼ ਲੈ ਕੇ ਆਏ ਹਾਂ। ਹੁਣ ਆਪਾਂ ਦੱਸਦੇ ਵੀ ਹੈ ਕੀ ਚੀਜ਼ ਹੈ ਇਹ। ਆਪਾਂ ਮਤਲਬ ਘਰਾਂ ਦੇ ਵਿੱਚ ਆਮ ਵਰਤਦੇ ਹਾਂ ਇਹ ਚੀਜ਼। ਇਹ ਹੈਗਾ ਕੋਇਲ ਸ਼ਾਈਨਰ। ਇਹ ਮਤਲਬ ਕਿ ਇੱਕ ਲੀਟਰ ਆਉਂਦਾ ਅੱਸੀ ਰੁਪਈਆਂ ਦਾ ਸਿਰਫ। ਕੋਇਲ ਸ਼ਾਈਨਰ ਤੁਸੀਂ ਆਮ ਮਤਲਬ ਕਿ ਸੁਣਿਆ ਹੋਣਾ। ਇਹਦੇ ਵਿੱਚ ਹੋਰ ਕੁਝ ਨਹੀਂ ਪਾਉਣਾ, ਕੱਲਾ ਇਹੀ ਪਾਉਣਾ। ਤੇ ਇਹ ਜੋ ਕਿੰਨੀਆਂ ਢੋਲੀਆਂ ਤਿਆਰ ਹੁੰਦੀਆਂ ਨੇ, ਆਪਾਂ ਜੋ ਕਰਕੇ ਦਿਖਾਉਂਦੇ ਹਾਂ, ਇੱਕ ਢੋਲੀ ਆਪਾਂ ਤੁਹਾਨੂੰ ਤਿਆਰ ਕਰਕੇ ਦਿਖਾਉਂਦੇ ਹਾਂ ਵੀ ਕਿੰਨੀਆਂ ਢੋਲੀਆਂ ਦੇ ਵਿੱਚ ਤਿਆਰ ਹੁੰਦੀਆਂ ਨੇ। ਆਪਾਂ ਨੂੰ ਅੱਸੀ ਰੁਪਈਆਂ ਦਾ ਲੀਟਰ ਪੈ ਜਾਂਦਾ। ਤੇ ਢੋਲੀ ਦੇ ਵਿੱਚ ਕਿੰਨਾ ਪਾਉਣਾ, ਸਾਰੀ ਮਾਤਰਾ ਚੰਗੀ ਤਰ੍ਹਾਂ ਸਮਝ ਲਿਓ, ਕਿਉਂਕਿ ਵੱਧ ਘੱਟ ਪੈ ਗਿਆ ਫਿਰ ਕੰਮ ਨਹੀਂ ਕਰਨਾ, ਜਾਂ ਮਤਲਬ ਕਿ ਵੱਧ ਪੈ ਗਿਆ ਫਿਰ ਵੱਧ ਦਾ ਕੋਈ ਫਾਇਦਾ ਨਹੀਂ ਤੁਹਾਡੇ, ਮਤਲਬ ਕਿ ਤੁਸੀਂ ਆਪਣਾ ਪੈਸਾ ਨੁਕਸਾਨ ਹੀ ਕਰੋਗੇ। ਵੱਧ ਦਾ ਨੁਕਸਾਨ ਤਾਂ ਕੋਈ ਨਹੀਂ ਇਹ, ਮਤਲਬ ਕਿ ਜੇਕਰ ਵੱਧ ਪੈਂਦਾ, ਕਿਉਂਕਿ ਇਹ ਕਿਹੜਾ ਇਹ ਕਿਹੜਾ ਕੋਈ ਕੀਟਨਾਸ਼ਕ ਹੈ, ਕੋਈ ਚੀਜ਼ ਹੈ। ਬਾਕੀ ਹੈਗਾ ਇਹ ਮਤਲਬ ਕਿ ਕੋਇਲ ਸ਼ਾਈਨਰ ਹੈ, ਫਿਰ ਵੀ ਐ ਨਹੀਂ ਆਪਾਂ ਇਹਨੂੰ ਵੀ ਆਪਾਂ ਕਿਸੇ ਸਬਜ਼ੀ ਸੁਬਜ਼ੀ ਤੇ ਮਾਰਦੇ, ਕਿਉਂਕਿ ਸਬਜ਼ੀ ਨੂੰ ਵੀ ਖਤਮ ਕਰ ਦੂਗਾ ਇਹ।
ਬਾਕੀ ਖਾਣ ਪੀਣ ਦੀ ਚੀਜ਼ਾਂ ਦਾ ਵੀ ਦੂਰ।
ਖਾਣ ਪੀਣ ਵਾਲੀਆਂ ਹਾਂ ਚੀਜ਼ਾਂ ਦੂਰ ਰੱਖਿਓ ਇਹਨੂੰ, ਤੇ ਬਾਕੀ ਬੱਚਿਆਂ ਤੋਂ ਦੂਰ ਰੱਖਿਓ ਚੀਜ਼, ਕਿਉਂਕਿ ਇਹ ਮਤਲਬ ਕਿ ਇਹਦੇ ਨਾਲ ਆਪਾਂ ਜਿਹੜੇ ਗੱਡੀਆਂ ਦੇ ਏਸੀ ਸਾਫ਼ ਹੁੰਦੇ ਹੁੰਦੇ ਆ, ਐਂ ਕੋਈ ਨੁਕਸਾਨ ਵੀ ਨਹੀਂ ਵੀ ਹੱਥ ਤੇ ਲਾ ਕੇ ਕੁਛ ਕਰ ਦੂਗਾ, ਪਰ ਫਿਰ ਵੀ ਬੱਚਿਆਂ ਤੋਂ ਇਹਨੂੰ ਦੂਰ ਰੱਖਿਓ। ਤਿਆਰ ਕਰਨ ਦਾ ਤਰੀਕਾ ਦੱਸਾਂ ਹੁਣ ਵੀ ਤਿਆਰ ਕਿਵੇਂ ਕਰਨਾ। ਇਹ ਤੁਸੀਂ ਇੱਕ ਬੋਤਲ ਲੈ ਲਓ, ਕੋਕ ਵਾਲੀ ਹੁੰਦੀ ਜਿਹੜੀ ਤਿੰਨ ਸੌ ਐਮ ਐਲ ਦੀ, ਇਹਨੂੰ ਫੁੱਲ ਭਰ ਲਓ। ਇਹ ਆਪਾਂ ਇੱਕ ਢੋਲੀ ਦੇ ਵਿੱਚ ਪਾਉਣੀ ਹੈ ਇੱਕ ਬੋਤਲ ਭਰ ਕੇ। ਇਹ ਜੋ ਤਿੰਨ ਬੋਤਲਾਂ ਭਰ ਜਾਣਗੀਆਂ, ਇਹ ਤਿੰਨ ਢੋਲੀਆਂ ਦਾ ਸਮਾਨ ਹੈ ਇਹ।
ਇਹ ਆਪਾਂ ਨੂੰ ਪੈਂਦਾ ਅੱਸੀ ਰੁਪਈਆਂ ਦਾ, ਮਤਲਬ ਕਿ ਛੱਬੀ ਸਤਾਈ ਰੁਪਈਆਂ ਦੀ ਆਪਾਂ ਨੂੰ ਇੱਕ ਢੋਲੀ ਪੈ ਗਈ। ਬਹੁਤ ਸਸਤੀ ਪੈਂਦੀ ਹੈ, ਜਿੱਥੇ ਆਪਾਂ ਨੂੰ ਮਤਲਬ ਕਿ ਰਾਉਂਡ ਆਪਣੇ ਨੁਕਸਾਨ ਵੀ ਕਰਨੇ ਹੁੰਦੇ ਆ, ਉਹਦੇ ਨਾਲ ਤਾਂ ਬਹੁਤ ਵਧੀਆ ਹੈ। ਇਹ ਆਪਾਂ ਨੂੰ ਯਾਰ ਬਹੁਤ ਸਾਲ ਹੋ ਗਏ ਵਰਤਦੇ ਨੂੰ। ਪਹਿਲਾਂ ਆਪਾਂ ਇਹਦੇ ਨਾਲ ਇੱਕ ਦੋ ਚੀਜ਼ਾਂ ਹੋਰ ਵਰਤਦੇ ਹੁੰਦੇ ਸੀਗੇ, ਪਰ ਹੁਣ ਉਹ ਵੀ ਛੱਡਤੀਆਂ ਕਿਉਂਕਿ ਇਕੱਲਾ ਕਾਮਯਾਬ ਹੈ, ਇਕੱਲੇ ਨਹੀਂ ਕੰਮ ਕਰਨਾ। ਬਸ ਆ ਇੰਨਾ ਭਰ ਕੇ ਇੱਕ ਲੀਟਰ, ਮਤਲਬ ਇੱਕ ਬੋਤਲ ਇੱਕ ਲੀਟਰ ਚੋਂ ਉਹ ਢੋਲੀ ਦੇ ਵਿੱਚ ਪਾ ਲਓ। ਢੋਲੀ 'ਚ ਪਾ ਕੇ ਦਿਖਾ ਦਿੰਦੇ ਹੁਣ। ਢੋਲੀ ਦੇ ਵਿੱਚ ਬਸ ਤੁਸੀਂ ਕੀ ਕਰਨਾ, ਪਾਣੀ ਦੀ ਭਰ ਕੇ ਵਿੱਚ ਇਹਨੂੰ ਪਾ ਦਿਓ ਤੇ ਇਸ ਤਰੀਕੇ ਨਾਲ ਬਸ ਪਾ ਕੇ ਨਾਰਮਲ, ਹੋਰ ਕੁਝ ਨਹੀਂ ਪਾਉਣਾ ਤੁਸੀਂ ਨੂੰ, ਕੁਝ ਨਹੀਂ ਵਰਤਣਾ ਹੋਰ, ਬਸ ਨਾਰਮਲ ਇਹੀ ਚੀਜ਼ ਪਾਉਣੀ ਹੈ। ਕੋਇਲ ਸ਼ਾਈਨਰ ਆਪਾਂ ਲਿਖ ਕੇ ਵੀ ਲਾ ਦਾਂਗੇ, ਤੁਸੀਂ ਬਸ ਇਹ ਲੈ ਆਓ ਬਾਜ਼ਾਰ ਚੋਂ। ਗੱਡੀਆਂ ਦੀ ਸਰਵਿਸ ਕਰਦੇ ਹੁੰਦੇ ਆ ਬਈ, ਏਸੀ ਦੀ ਸਰਵਿਸ ਕਰਦੇ ਹੁੰਦੇ, ਉਹਨਾਂ ਤੋਂ ਮਿਲ ਜਾਂਦਾ, ਅੱਸੀ ਕੁ ਰੁਪਈਆਂ ਦਾ ਮਿਲ ਜਾਂਦਾ। ਤੇ ਜੇਕਰ ਤੁਸੀਂ ਮਤਲਬ ਥੋਕ ਵਾਲੀ ਦੁਕਾਨ ਤੋਂ ਲੈ ਕੇ ਆਓਗੇ, ਉਦੋਂ ਵੀ ਸਸਤਾ ਮਿਲ ਜੂਗਾ ਤੁਹਾਨੂੰ ਦਸ ਵੀਹ ਰੁਪਏ। ਤੇ ਬਾਕੀ ਠੀਕ ਹੈ ਦੋਸਤੋ, ਵੀਡੀਓ ਦੇਖਣ ਲਈ ਧੰਨਵਾਦ ਤੇ ਪੇਜ ਨੂੰ ਕਰ ਲਿਓ ਫੋਲੋ। ਬਾਕੀ ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਸਾਰੇ ਕਿਤੇ ਇਹਨੂੰ ਮਾਰੀ ਜਾਓ, ਜਿੱਥੇ ਤੁਹਾਨੂੰ ਲੋੜ ਹੈ ਉੱਥੇ ਇਹਨੂੰ ਕਰੋ। ਮਤਲਬ ਜਿਵੇਂ ਵੱਟਾਂ ਤੇ ਆਪਣੀ ਮਜਬੂਰੀ ਹੁੰਦੀ ਹੈ, ਉੱਥੇ ਉੱਥੇ ਇਹਨੂੰ ਕਰੋ। ਫਾਲਤੂ ਮਾਲੇ ਕਰਨ ਦੀ ਲੋੜ ਵੀ ਨਹੀਂ, ਆਪਾਂ ਨੂੰ ਪਹੀਆਂ ਵਗੈਰਾ ਤੇ ਕਦੇ ਨਾ ਕਰਿਆ ਕਰੋ। ਠੀਕ ਹੈ ਦੋਸਤੋ।